ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਹਰ ਏਕ ਨਾਮ ਆਧਾਰ ਜੀ ਕਾ, ਜਿਸ ਬਿਨ ਸਭ ਦੁਖ ਹੋਏ। ਜੋ ਗੁਰੂ ਮਿਲੇ ਤਿਸ ਜਪ ਲਏ, ਸੋ ਜੀਵੈ ਸਚ ਸੋਏ। ਸੁਣ ਮਨ ਮੇਰੇ ਨਾਮ ਧਿਆਵਹਿ, ਨਾਮ ਜਪੇ ਸੋ ਤੇਰੇ ਭਉ ਸਾਗਰ, ਭੈ ਬਿਨਸੈ ਮਨ ਪਾਵੈ। ਰਹਾਉ। ਮਨ ਤਨ ਧੋਏ ਨਾਮ ਸਚ ਕਰੀਐ, ਹਰ ਸੇਵਾ ਤੇ ਸੁਖ ਪਰੀਐ। ਸੰਤ ਜਨਾ ਸਿਉ ਸੰਗ ਕਰੀਐ, ਤਿਨਾ ਸਿਉ ਮਿਲ ਧਿਆਈਐ। ਜਿਥੇ ਸਾਧ ਸੰਗਤ ਵਸੇ, ਉਥੇ ਹਰ ਵਸਾਈਐ। ਗੁਰ ਕਾ ਬਚਨ ਮਨ ਵਸਾਵੋ, ਹਰ ਹਰ ਨਾਮ ਸਦਾ ਜਪਾਵੋ। ਜੋ ਹਰ ਨਾਮ ਚਿਤ ਆਵੈ, ਸੋ ਸੁਖ ਪਾਵੈ ਅਬਿਨਾਸੀ। ਜੋ ਭਰਮ ਤਜੇ ਮੋਹ ਮਾਇਆ, ਸੋ ਹੋਵੈ ਮੁਕਤ ਨਿਰਾਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਾਇਆ ਕੇ ਅੰਧੇਰੇ ਵਿੱਚ ਭਟਕਦਾ ਕਿਉ, ਗੁਰ ਕਾ ਸ਼ਬਦ ਪਛਾਣ। ਹਉਮੈ ਮੋਹ ਤਜੇ ਮਨ ਮੇਰੇ, ਨਾਮ ਸਿਮਰਨ ਹਰ ਰੰਗ। ਗੁਰ ਪ੍ਰਸਾਦ ਤੂੰ ਹੋ ਨਿਰਭਉ, ਸਚ ਰਹੈ ਤੈ ਸੰਗ। ਜੋ ਧਿਆਵੈ ਹਰ ਇਕ ਮਨ ਹੋਏ, ਤਿਸ ਔਖਾ ਕਿਛ ਨਾਹਿ। ਸਗਲ ਰੋਗ ਬਿਨਸੇ ਜਾਹੇ, ਮਨ ਨਿਰਮਲ ਰਹੇ ਸਾਥ। ਸਚ ਨਾਮ ਤੂੰ ਅੰਮ੍ਰਿਤ ਪੀ, ਹਰ ਰਸ ਸਦਾ ਸੁਆਦ। ਜੋ ਪੀਵੇ ਸੋ ਤ੍ਰਿਪਤ ਰਹੇ, ਤਿਸ ਮਿਲੇ ਅਨਾਦ ਸੁਖਵਾਦ। ਨਾ ਮਾਇਆ ਤੇ ਪ੍ਰੀਤ ਕਰੀਏ, ਨਾ ਦੋਖ ਕਿਸੇ ਕੋ ਦਈਏ। ਜਿਸ ਅੰਦਰ ਨਿਰੰਕਾਰ ਵਸੇ, ਤਿਸ ਜਨ ਕੇ ਪਗ ਧੋਈਏ। ਜੀਵਨ ਜੁਗਤ ਗੁਰ ਸਿਖਾਵੈ, ਸੋ ਸੁਰਤ ਸ਼ਬਦ ਸੰਜੋਗ। ਗੁਰ ਪ੍ਰਸਾਦ ਜੋ ਨਾਮ ਧਿਆਵੈ, ਤਿਸ ਮਿਲੇ ਆਨੰਦ ਭੋਗ। ਮਨ ਸਾਧੂ ਸੰਗ ਰੰਗ ਆਵੋ, ਬਾਹਰ ਭਟਕਨ ਛੋੜ। ਹਰ ਹਰ ਨਾਮ ਅੰਤਰ ਵਸਾਵ, ਹੋਰ ਪਵਿੱਤਰ ਸਰਬ ਜੋਰ। ਜੋ ਸਚ ਕਰੇ ਸੋ ਸਚ ਮਿਲੈ, ਜੋ ਕੂੜ ਕਮਾਵੈ ਸੋ ਫੇਰੇ। ਬਾਬਾ ਕਹੇ ਸ਼੍ਰੀ ਚੰਦ ਬਚਨ, ਸਚ ਨਾਮ ਹੀ ਨੇਰੇ। ਨਗਨ ਜੋਗ ਨਾ ਹੋਈਐ, ਮਨ ਜੋਗ ਹੋਏ ਸੋ ਜੋਗੀ। ਅੰਤਰ ਸਾਚ ਧਿਆਵੈ, ਜੋ ਸੋ ਤਰੇ ਸੰਗ ਰੋਗੀ। ਤਪ ਤੀਰਥ ਸਚ ਨਾਹਿ ਬਿਨਾ, ਨਾਮ ਸਚ ਕਰਮ। ਗੁਰਮੁਖ ਜੋ ਨਾਮ ਜਪੈ, ਸੋ ਪਾਵੈ ਬ੍ਰਹਮ ਧਰਮ।
ਭੁਖ ਤ੍ਰਿਸ਼ਨਾ ਨਿਵਰੈ ਸਾਧ ਸੰਗ, ਜਿਥੇ ਹਰ ਹਰ ਗੁਣ ਗਾਈਐ। ਜਿਸ ਅੰਦਰ ਪ੍ਰੇਮ ਪਿਆਰ ਹਰ ਨਾਮ ਕਾ, ਸੋ ਗੁਰ ਦਰ ਤੇ ਜਾਈਐ। ਭਗਤ ਬਿਨਾ ਨਹੀਂ ਛੁਟਸੀ, ਕਾਲ ਗਰਸੇ ਸਭ ਕਾਏ। ਜਿਸ ਮਨ ਨਾਮ ਨ ਵਸੇ ਹਰ ਕਾ, ਤਿਸ ਆਵੈ ਜਾਏ। ਸੰਤ ਜਿਨਾ ਕੀ ਸੇਵਾ ਕਰੀਐ, ਤਿਨਾ ਸਿਉ ਹੋਏ ਪਿਆਰ। ਸੰਗਤ ਸਾਧੂ ਸਾਧ ਮਿਲੇ, ਤਿਸ ਮਨ ਵਸੇ ਗੋਬਿੰਦ ਅਪਾਰ। ਹਰ ਧਿਆਵੋ ਹਰ ਨਾਮ ਜਪੋ, ਏਹੀ ਸੱਚ ਸੁਆਦ। ਬਾਬਾ ਸ਼੍ਰੀ ਚੰਦ ਕਹੇ ਬਚਨ, ਹਰ ਨਾਮ ਹੀ ਪਰਮ ਪ੍ਰਸਾਦ। ਤਿਆਗ ਮਾਇਆ ਸੁਖ ਪਾਵੈ, ਮਨ ਨਿਰਮਲ ਹੋਏ। ਹਰ ਨਾਮ ਜਪੈ ਸੁਖ ਰਹੇ, ਨਾਹਿ ਤਿਸ ਭੈ ਕੋਏ। ਸੰਤੋਖ ਵੱਡਾ ਖਜ਼ਾਨਾ ਹੈ, ਜੋ ਲਏ ਤਾਂ ਤ੍ਰਿਪਤ। ਲੋਭ ਮੋਹ ਤਜ ਨਾਮ ਧਿਆਵੋ, ਤਾਂ ਪਾਵੋ ਗੁਰਮਤਿ। ਬਾਬਾ ਸ਼੍ਰੀ ਚੰਦ ਕਹੇ ਸੁਨੇਹਾ, ਜੀਵਨ ਇਹ ਸੁਪਨਾ ਹੈ, ਜਾਗ ਨਾਮ ਧਿਆਈਏ। ਜੋ ਸਚ ਧਰੇ ਸਚ ਰਹੇ, ਹਰ ਦਰ ਤੇ ਵਡਾਈਏ। ਵਾਹਿਗੁਰੂ ਵਾਹਿਗੁਰੂ ਜਪ ਮਨ ਮੇਰੇ, ਸੋਈ ਤਾਰੈ ਸਗਲ ਘਟ ਪੇਰੇ। ਜਪ ਹਰ ਨਾਮ ਸੁਖ ਪਾਵੈ ਅੰਤਰ, ਮਿਟੇ ਅੰਧਕਾਰ ਹੋਵੈ ਮਨ ਚੰਤਰ। ਨਾਮ ਬਿਨਾ ਸਭ ਕੂਰ ਮਟਾਵੈ, ਸਚ ਨਾਮ ਜਪ ਸੁਖ ਪਾਵੈ। ਜਿਸ ਮਨ ਵਸੈ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਕਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੈ ਦਰਸ਼ਨ, ਕਰੇ ਨਾਮ ਉਚਾਰ। ਜਿਸ ਮਨ ਵਸੇ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਦਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੇ ਦਰਸ਼ਨ, ਕਰੇ ਨਾਮ ਉਚਾਰ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਹਰ ਏਕ ਨਾਮ ਆਧਾਰ ਜੀ ਕਾ, ਜਿਸ ਬਿਨ ਸਭ ਦੁਖ ਹੋਏ। ਜੋ ਗੁਰੂ ਮਿਲੇ ਤਿਸ ਜਪ ਲਏ, ਸੋ ਜੀਵੈ ਸਚ ਸੋਏ। ਸੁਣ ਮਨ ਮੇਰੇ ਨਾਮ ਧਿਆਵਹਿ, ਨਾਮ ਜਪੇ ਸੋ ਤੇਰੇ ਭਉ ਸਾਗਰ। ਭੈ ਬਿਨਸੈ ਮਨ ਪਾਵੈ। ਰਹਾਉ। ਮਨ ਤਨ ਧੋਏ ਨਾਮ ਸਚ ਕਰੀਐ, ਹਰ ਸੇਵਾ ਤੇ ਸੁਖ ਪਰੀਐ। ਸੰਤ ਜਨਾ ਸਿਉ ਸੰਗ ਕਰੀਐ, ਤਿਨਾ ਸਿਉ ਮਿਲ ਧਿਆਈਐ। ਜਿਥੇ ਸਾਧ ਸੰਗਤ ਵਸੇ, ਉਥੇ ਹਰ ਵਸਾਈਐ। ਗੁਰ ਕਾ ਬਚਨ ਮਨ ਵਸਾਵੋ, ਹਰ ਹਰ ਨਾਮ ਸਦਾ ਜਪਾਵੋ। ਜੋ ਹਰ ਨਾਮ ਚਿਤ ਆਵੈ, ਸੋ ਸੁਖ ਪਾਵੈ ਅਬਿਨਾਸੀ। ਜੋ ਭਰਮ ਤਜੇ ਮੋਹ ਮਾਇਆ, ਸੋ ਹੋਵੈ ਮੁਕਤ ਨਿਰਾਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਾਇਆ ਕੇ ਅੰਧੇਰੇ ਵਿੱਚ ਭਟਕਦਾ ਕਿਉ, ਗੁਰ ਕਾ ਸ਼ਬਦ ਪਛਾਣ। ਹਉਮੈ ਮੋਹ ਤਜੇ ਮਨ ਮੇਰੇ, ਨਾਮ ਸਿਮਰਨ ਹਰ ਰੰਗ। ਗੁਰ ਪ੍ਰਸਾਦ ਤੂੰ ਹੋ ਨਿਰਭਉ, ਸਚ ਰਹੈ ਤੈ ਸੰਗ। ਜੋ ਧਿਆਵੈ ਹਰ ਇਕ ਮਨ ਹੋਏ, ਤਿਸ ਔਖਾ ਕਿਛ ਨਾਹਿ। ਸਗਲ ਰੋਗ ਬਿਨਸੇ ਜਾਹੇ, ਮਨ ਨਿਰਮਲ ਰਹੇ ਸਾਥ। ਸਚ ਨਾਮ ਤੂੰ ਅੰਮ੍ਰਿਤ ਪੀ, ਹਰ ਰਸ ਦਾ ਸੁਆਦ। ਜੋ ਪੀਵੇ ਸੋ ਤ੍ਰਿਪਤ ਰਹੇ, ਤਿਸ ਮਿਲੇ ਅਨਾਦ ਸੁਖਵਾਦ। ਨਾ ਮਾਇਆ ਤੇ ਪ੍ਰੀਤ ਕਰੀਏ, ਨਾ ਦੋਖ ਕਿਸੇ ਕੋ ਦਈਏ। ਜਿਸ ਅੰਦਰ ਨਿਰੰਕਾਰ ਵਸੇ, ਤਿਸ ਜਨ ਕੇ ਪਗ ਧੋਈਏ। ਜੀਵਨ ਜੁਗਤ ਗੁਰ ਸਿਖਾਵੈ, ਸੋ ਸੁਰਤ ਸ਼ਬਦ ਸੰਜੋਗ। ਗੁਰ ਪ੍ਰਸਾਦ ਜੋ ਨਾਮ ਧਿਆਵੈ, ਤਿਸ ਮਿਲੇ ਆਨੰਦ ਭੋਗ। ਮਨ ਸਾਧੂ ਸੰਗ ਰੰਗ ਆਵੋ, ਬਾਹਰ ਭਟਕਨ ਛੋੜ। ਹਰ ਹਰ ਨਾਮ ਅੰਤਰ ਵਸਾਵ, ਹੋਰ ਪਵਿੱਤਰ ਸਰਬ ਜੋਰ। ਜੋ ਸਚ ਕਰੇ ਸੋ ਸਚ ਮਿਲੈ, ਜੋ ਕੂੜ ਕਮਾਵੈ ਸੋ ਫੇਰੇ। ਬਾਬਾ ਕਹੇ ਸ਼੍ਰੀ ਚੰਦ ਬਚਨ, ਸਚ ਨਾਮ ਹੀ ਨੇਰੇ। ਨਗਨ ਜੋਗ ਨਾ ਹੋਈਐ, ਮਨ ਜੋਗ ਹੋਏ ਸੋ ਜੋਗੀ। ਅੰਤਰ ਸਾਚ ਧਿਆਵੈ, ਜੋ ਸੋ ਤਰੇ ਸੰਗ ਰੋਗੀ। ਤਪ ਤੀਰਥ ਸਚ ਨਾਹਿ ਬਿਨਾ, ਨਾਮ ਸਚ ਕਰਮ। ਗੁਰਮੁਖ ਜੋ ਨਾਮ ਜਪੈ, ਸੋ ਪਾਵੈ ਬ੍ਰਹਮ ਧਰਮ।
ਭੁਖ ਤ੍ਰਿਸ਼ਨਾ ਨਿਵਰੈ ਸਾਧ ਸੰਗ, ਜਿਥੇ ਹਰ ਹਰ ਗੁਣ ਗਾਈਐ। ਜਿਸ ਅੰਦਰ ਪ੍ਰੇਮ ਪਿਆਰ ਹਰ ਨਾਮ ਕਾ, ਸੋ ਗੁਰ ਦਰ ਤੇ ਜਾਈਐ। ਭਗਤ ਬਿਨਾ ਨਹੀਂ ਛੁਟਸੀ, ਕਾਲ ਗਰਸੇ ਸਭ ਕਾਏ। ਜਿਸ ਮਨ ਨਾਮ ਨ ਵਸੇ ਹਰ ਕਾ, ਤਿਸ ਆਵੈ ਜਾਏ। ਸੰਤ ਜਿਨਾ ਕੀ ਸੇਵਾ ਕਰੀਐ, ਤਿਨਾ ਸਿਉ ਹੋਏ ਪਿਆਰ। ਸੰਗਤ ਸਾਧੂ ਸਾਧ ਮਿਲੇ, ਤਿਸ ਮਨ ਵਸੇ ਗੋਬਿੰਦ ਅਪਾਰ। ਹਰ ਧਿਆਵੋ ਹਰ ਨਾਮ ਜਪੋ, ਏਹੀ ਸੱਚ ਸੁਆਦ। ਬਾਬਾ ਸ਼੍ਰੀ ਚੰਦ ਕਹੇ ਬਚਨ, ਹਰ ਨਾਮ ਹੀ ਪਰਮ ਪ੍ਰਸਾਦ। ਤਿਆਗ ਮਾਇਆ ਸੁਖ ਪਾਵੈ, ਮਨ ਨਿਰਮਲ ਹੋਏ। ਹਰ ਨਾਮ ਜਪੈ ਸੁਖ ਰਹੇ, ਨਾਹਿ ਤਿਸ ਭੈ ਕੋਏ। ਸੰਤੋਖ ਵੱਡਾ ਖਜ਼ਾਨਾ ਹੈ, ਜੋ ਲਏ ਤਾਂ ਤ੍ਰਿਪਤ। ਲੋਭ ਮੋਹ ਤਜ ਨਾਮ ਧਿਆਵੋ, ਤਾਂ ਪਾਵੋ ਗੁਰਮਤਿ। ਬਾਬਾ ਸ਼੍ਰੀ ਚੰਦ ਕਹੇ ਸੁਨੇਹਾ, ਜੀਵਨ ਇਹ ਸੁਪਨਾ ਹੈ, ਜਾਗ ਨਾਮ ਧਿਆਈਏ। ਜੋ ਸਚ ਧਰੇ ਸਚ ਰਹੇ, ਹਰ ਦਰ ਤੇ ਵਡਾਈਏ। ਵਾਹਿਗੁਰੂ ਵਾਹਿਗੁਰੂ ਜਪ ਮਨ ਮੇਰੇ, ਸੋਈ ਤਾਰੈ ਸਗਲ ਘਟ ਪੇਰੇ। ਜਪ ਹਰ ਨਾਮ ਸੁਖ ਪਾਵੈ ਅੰਤਰ, ਮਿਟੇ ਅੰਧਕਾਰ ਹੋਵੈ ਮਨ ਚੰਤਰ। ਨਾਮ ਬਿਨਾ ਸਭ ਕੂਰ ਮਟਾਵੈ, ਸਚ ਨਾਮ ਜਪ ਸੁਖ ਪਾਵੈ। ਜਿਸ ਮਨ ਵਸੈ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਕਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੈ ਦਰਸ਼ਨ, ਕਰੇ ਨਾਮ ਉਚਾਰ। ਜਿਸ ਮਨ ਵਸੇ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਦਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੇ ਦਰਸ਼ਨ, ਕਰੇ ਨਾਮ ਉਚਾਰ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਹਰ ਏਕ ਨਾਮ ਆਧਾਰ ਜੀ ਕਾ, ਜਿਸ ਬਿਨ ਸਭ ਦੁਖ ਹੋਏ। ਜੋ ਗੁਰੂ ਮਿਲੇ ਤਿਸ ਜਪ ਲਏ, ਸੋ ਜੀਵੈ ਸਚ ਸੋਏ। ਸੁਣ ਮਨ ਮੇਰੇ ਨਾਮ ਧਿਆਵਹਿ, ਨਾਮ ਜਪੇ ਸੋ ਤੇਰੇ ਭਉ ਸਾਗਰ। ਭੈ ਬਿਨਸੈ ਮਨ ਪਾਵੈ। ਰਹਾਉ। ਮਨ ਤਨ ਧੋਏ ਨਾਮ ਸਚ ਕਰੀਐ, ਹਰ ਸੇਵਾ ਤੇ ਸੁਖ ਪਰੀਐ। ਸੰਤ ਜਨਾ ਸਿਉ ਸੰਗ ਕਰੀਐ, ਤਿਨਾ ਸਿਉ ਮਿਲ ਧਿਆਈਐ। ਜਿਥੇ ਸਾਧ ਸੰਗਤ ਵਸੇ, ਉਥੇ ਹਰ ਵਸਾਈਐ। ਗੁਰ ਕਾ ਬਚਨ ਮਨ ਵਸਾਵੋ, ਹਰ ਹਰ ਨਾਮ ਸਦਾ ਜਪਾਵੋ। ਜੋ ਹਰ ਨਾਮ ਚਿਤ ਆਵੈ, ਸੋ ਸੁਖ ਪਾਵੈ ਅਬਿਨਾਸੀ। ਜੋ ਭਰਮ ਤਜੇ ਮੋਹ ਮਾਇਆ, ਸੋ ਹੋਵੈ ਮੁਕਤ ਨਿਰਾਸੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਾਇਆ ਕੇ ਅੰਧੇਰੇ ਵਿੱਚ ਭਟਕਦਾ ਕਿਉ, ਗੁਰ ਕਾ ਸ਼ਬਦ ਪਛਾਣ। ਹਉਮੈ ਮੋਹ ਤਜੇ ਮਨ ਮੇਰੇ, ਨਾਮ ਸਿਮਰਨ ਹਰ ਰੰਗ। ਗੁਰ ਪ੍ਰਸਾਦ ਤੂੰ ਹੋ ਨਿਰਭਉ, ਸੱਚ ਰਹੈ ਤੈ ਸੰਗ। ਜੋ ਧਿਆਵੈ ਹਰ ਇਕ ਮਨ ਹੋਏ, ਤਿਸ ਔਖਾ ਕਿਛ ਨਾਹਿ। ਸਗਲ ਰੋਗ ਬਿਨਸੇ ਜਾਹੇ, ਮਨ ਨਿਰਮਲ ਰਹੇ ਸਾਥ। ਸਚ ਨਾਮ ਤੂੰ ਅੰਮ੍ਰਿਤ ਪੀ, ਹਰ ਰਸ ਦਾ ਸੁਆਦ। ਜੋ ਪੀਵੇ ਸੋ ਤ੍ਰਿਪਤ ਰਹੇ, ਤਿਸ ਮਿਲੇ ਅਨਾਦ ਸੁਖਵਾਦ। ਨਾ ਮਾਇਆ ਤੇ ਪ੍ਰੀਤ ਕਰੀਏ, ਨਾ ਦੋਖ ਕਿਸੇ ਕੋ ਦਈਏ। ਜਿਸ ਅੰਦਰ ਨਿਰੰਕਾਰ ਵਸੇ, ਤਿਸ ਜਨ ਕੇ ਪਗ ਧੋਈਏ। ਜੀਵਨ ਜੁਗਤ ਗੁਰ ਸਿਖਾਵੈ, ਸੋ ਸੁਰਤ ਸ਼ਬਦ ਸੰਜੋਗ। ਗੁਰ ਪ੍ਰਸਾਦ ਜੋ ਨਾਮ ਧਿਆਵੈ, ਤਿਸ ਮਿਲੇ ਆਨੰਦ ਭੋਗ। ਮਨ ਸਾਧੂ ਸੰਗ ਰੰਗ ਆਵੋ, ਬਾਹਰ ਭਟਕਨ ਛੋੜ। ਹਰ ਹਰ ਨਾਮ ਅੰਤਰ ਵਸਾਵ, ਹੋਰ ਪਵਿੱਤਰ ਸਰਬ ਜੋਰ। ਜੋ ਸੱਚ ਕਰੇ ਸੋ ਸੱਚ ਮਿਲੈ, ਜੋ ਕੂੜ ਕਮਾਵੈ ਸੋ ਫੇਰੇ। ਬਾਬਾ ਕਹੇ ਸ਼੍ਰੀ ਚੰਦ ਬਚਨ, ਸਚ ਨਾਮ ਹੀ ਨੇਰੇ। ਨਗਨ ਜੋਗ ਨਾ ਹੋਈਐ, ਮਨ ਜੋਗ ਹੋਏ ਸੋ ਜੋਗੀ। ਅੰਤਰ ਸਾਚ ਧਿਆਵੈ, ਜੋ ਸੋ ਤਰੇ ਸੰਗ ਰੋਗੀ। ਤਪ ਤੀਰਥ ਸਚ ਨਾਹਿ ਬਿਨਾ, ਨਾਮ ਸਚ ਕਰਮ। ਗੁਰਮੁਖ ਜੋ ਨਾਮ ਜਪੈ, ਸੋ ਪਾਵੈ ਬ੍ਰਹਮ ਧਰਮ।
ਭੁਖ ਤ੍ਰਿਸ਼ਨਾ ਨਿਵਰੈ ਸਾਧ ਸੰਗ, ਜਿਥੇ ਹਰ ਹਰ ਗੁਣ ਗਾਈਐ। ਜਿਸ ਅੰਦਰ ਪ੍ਰੇਮ ਪਿਆਰ ਹਰ ਨਾਮ ਕਾ, ਸੋ ਗੁਰ ਦਰ ਤੇ ਜਾਈਐ। ਭਗਤ ਬਿਨਾ ਨਹੀਂ ਛੁਟਸੀ, ਕਾਲ ਗ੍ਰਸੇ ਸਭ ਕਾਏ। ਜਿਸ ਮਨ ਨਾਮ ਨ ਵਸੇ ਹਰ ਕਾ, ਤਿਸ ਆਵੈ ਜਾਏ। ਸੰਤ ਜਿਨਾ ਕੀ ਸੇਵਾ ਕਰੀਐ, ਤਿਨਾ ਸਿਉ ਹੋਏ ਪਿਆਰ। ਸੰਗਤ ਸਾਧੂ ਸਾਧ ਮਿਲੇ, ਤਿਸ ਮਨ ਵਸੇ ਗੋਬਿੰਦ ਅਪਾਰ। ਹਰ ਧਿਆਵੋ ਹਰ ਨਾਮ ਜਪੋ, ਏਹੀ ਸੱਚ ਸੁਆਦ। ਬਾਬਾ ਸ਼੍ਰੀ ਚੰਦ ਕਹੇ ਬਚਨ, ਹਰ ਨਾਮ ਹੀ ਪਰਮ ਪ੍ਰਸਾਦ। ਤਿਆਗ ਮਾਇਆ ਸੁਖ ਪਾਵੈ, ਮਨ ਨਿਰਮਲ ਹੋਏ। ਹਰ ਨਾਮ ਜਪੈ ਸੁਖ ਰਹੇ, ਨਾਹਿ ਤਿਸ ਭੈ ਕੋਏ। ਸੰਤੋਖ ਵੱਡਾ ਖਜ਼ਾਨਾ ਹੈ, ਜੋ ਲਏ ਤਾਂ ਤ੍ਰਿਪਤ। ਲੋਭ ਮੋਹ ਤਜ ਨਾਮ ਧਿਆਵੋ, ਤਾਂ ਪਾਵੋ ਗੁਰਮਤਿ। ਬਾਬਾ ਸ਼੍ਰੀ ਚੰਦ ਕਹੇ ਸੁਨੇਹਾ, ਜੀਵਨ ਇਹ ਸੁਪਨਾ ਹੈ, ਜਾਗ ਨਾਮ ਧਿਆਈਏ। ਜੋ ਸਚ ਧਰੇ ਸਚ ਰਹੇ, ਹਰ ਦਰ ਤੇ ਵਡਾਈਏ। ਵਾਹਿਗੁਰੂ ਵਾਹਿਗੁਰੂ ਜਪ ਮਨ ਮੇਰੇ, ਸੋਈ ਤਾਰੈ ਸਗਲ ਘਟ ਪੇਰੇ। ਜਪ ਹਰ ਨਾਮ ਸੁਖ ਪਾਵੈ ਅੰਤਰ, ਮਿਟੇ ਅੰਧਕਾਰ ਹੋਵੈ ਮਨ ਚੰਤਰ। ਨਾਮ ਬਿਨਾ ਸਭ ਕੂਰ ਮਟਾਵੈ, ਸਚ ਨਾਮ ਜਪ ਸੁਖ ਪਾਵੈ। ਜਿਸ ਮਨ ਵਸੈ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਕਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੈ ਦਰਸ਼ਨ, ਕਰੇ ਨਾਮ ਉਚਾਰ। ਜਿਸ ਮਨ ਵਸੇ ਨਾਮ ਨਿਰੰਕਾਰ, ਤਿਸ ਭਉ ਨਾਹਿ ਜਮ ਜੋਹੇ। ਸਚ ਨਾਮ ਅਮੋਲਕ ਰਤਨ ਹੈ, ਗੁਰਮੁਖ ਪਾਵੈ ਸੋਹੇ। ਜੀਵਨ ਮੁਕਤ ਸੋਈ ਜਨ ਹੋਏ, ਜਿਸ ਅੰਦਰ ਨਾਮ ਵਸਾਏ। ਸਭਨਾ ਦਾ ਦਾਤਾ ਏਕ ਹੈ, ਤਿਸ ਤੇ ਬਿਨਾ ਨਾ ਕਾਏ। ਬਾਬਾ ਸ਼੍ਰੀ ਚੰਦ ਜੀ ਦੇ ਚਰਨ ਕਮਲ ਅਗਮ ਅਪਾਰ, ਜੋ ਸੇਵੈ ਸੋ ਪਾਵੇ ਦਰਸ਼ਨ, ਕਰੇ ਨਾਮ ਉਚਾਰ।